ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਮੈਂ ਕਰਦਾ ਜੀ ਲੱਕੜ ਦਾ ਕੰਮ।
ਹਾਂਜੀ, ਕਿਹੜੀ ਜਗ੍ਹਾ ਤੇ?
ਆ ਨਾਲ ਹੀ ਆਪਣਾ ਆਰਾ ਜੇ, ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬੰਨੇ।
ਅੱਛਾ ਜੀ।
ਤੇ ਰੋਡ ਤੇ ਆਉਂਦਾ ਮਾਲ, ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਲਵਾਉਂਦਾ ਵਾਂ। ਜਦੋਂ ਡੈਡੀ ਦੇ ਹੋਣ ਤੋਂ 10 ਸਾਲ ਤੋਂ ਪਹਿਲਾਂ, 15 ਸਾਲ ਦਾ ਲੱਥਣ ਦਿਆ ਮਾਲ ਇੱਥੇ ਹੀ। ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਪਾਉਂਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚ ਆ, ਤੇਰਾ ਮਾਲ ਨਹੀਂ ਲੱਗਣ ਦੇਣਾ ਇੱਥੇ।
ਕੌਣ ਕਹਿੰਦਾ ਜੀ?
ਆ ਗੁਰਨਾਮ ਸਿੰਘ ਸੀਮਟਾਂ ਵਾਲਾ।
ਸਿਰਫ ਗੱਡੀਆਂ ਨਹੀਂ ਲੱਗਦੀਆਂ ਇਹਦੀਆਂ।
ਅੱਛਾ, ਇਹਦੀ ਆਪਦੀ ਗੱਡੀ।
ਪਹਿਲੋਂ ਮੇਰਾ ਸਮਾਨ ਉੱਥੇ ਪਿਆ ਹੁੰਦਾ ਸੀ ਜਿੱਥੇ ਟਰਾਲੀ ਲੱਗੀ ਆ। ਫਿਰ ਕਹਿੰਦਾ ਮੈਂ ਗੱਡੀਆਂ ਲਾਣੀਆਂ, ਮੇਰੇ ਨਾਲ ਲੜ ਪਿਆ। ਮੈਂ ਚੱਕ ਕੇ ਸਮਾਨ ਇੱਧਰ ਲੈ ਆਂਦਾ।
ਮਤਲਬ ਉਹਦੀਆਂ ਆਪਣੀਆਂ ਗੱਡੀਆਂ ਨਹੀਂ ਲੱਗਦੀਆਂ, ਤਾਂ ਕਰਕੇ ਤੁਹਾਡੇ ਨਾਲ ਤੰਗ?
ਹਾਂਜੀ, ਆਪਣੀਆਂ ਗੱਡੀਆਂ ਨੀ ਲੱਗਦੀਆਂ।
ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਮੇਰਾ ਨਾਂ ਹੀਰਾ ਜੀ।
ਕੀ ਕੰਮ ਕਰਦੇ ਜੀ?
ਮੇਰਾ ਟਾਇਰਾਂ ਦਾ ਕੰਮ ਜੀ।
ਕਿੰਨੇ ਸਾਲਾਂ ਤੋਂ ਕਰਦੇ ਜੀ?
ਇੱਥੇ ਸਾਨੂੰ 20 ਸਾਲ ਹੋ ਗਏ ਜੀ।
20 ਸਾਲ।
ਪੁਲ ਦੇ ਥੱਲੇ 10 ਸਾਲ ਹੋ ਗਏ।
ਅੱਛਾ, ਪੁਲ ਦੇ ਥੱਲੇ।
ਹਾਂਜੀ।
ਸਿਰਫ ਇਹੀ ਬੰਦਾ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ?
ਇਹੀ ਬੰਦਾ ਆ।
ਇਹਨੂੰ ਕਿਉਂ ਪਰੇਸ਼ਾਨੀ ਹੁੰਦੀ ਜੀ ਤੁਹਾਡੇ ਨਾਲ?
ਸਿਰਫ ਗੱਡੀਆਂ ਨਹੀਂ ਲੱਗਦੀਆਂ ਇਹਦੀਆਂ।
ਅੱਛਾ, ਇਹਦੀ ਆਪਦੀ ਗੱਡੀ।
ਪਹਿਲੋਂ ਮੇਰਾ ਸਮਾਨ ਉੱਥੇ ਪਿਆ ਹੁੰਦਾ ਸੀ ਜਿੱਥੇ ਟਰਾਲੀ ਲੱਗੀ ਆ। ਫਿਰ ਕਹਿੰਦਾ ਮੈਂ ਗੱਡੀਆਂ ਲਾਣੀਆਂ, ਮੇਰੇ ਨਾਲ ਲੜ ਪਿਆ। ਮੈਂ ਚੱਕ ਕੇ ਸਮਾਨ ਇੱਧਰ ਲੈ ਆਂਦਾ।
ਮਤਲਬ ਉਹਦੀਆਂ ਆਪਣੀਆਂ ਗੱਡੀਆਂ ਨਹੀਂ ਲੱਗਦੀਆਂ, ਤਾਂ ਕਰਕੇ ਤੁਹਾਡੇ ਨਾਲ ਤੰਗ?
ਹਾਂਜੀ, ਆਪਣੀਆਂ ਗੱਡੀਆਂ ਨੀ ਲੱਗਦੀਆਂ।
ਹੁਣ ਕੀ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਇਹੋ ਕਰਦੇ ਆ ਕਿ ਸਾਡੇ ਘਰ ਚਲਾਈ ਜਾਵੇ, ਅਸੀਂ ਘਰ ਬਹਿ ਜੰਨੇ ਆ। ਘਰ ਬਹਿ ਇਹਨਾਂ ਨੂੰ ਕਹ ਸਾਰਿਆਂ ਦੇ ਘਰਾਂ 'ਚ ਆਟਾ ਪਾ ਦੇ, ਰਾਸ਼ਨ ਚਲਾਈ ਜਾਵੇ, ਦਵਾਈ ਦਾ ਖਰਚਾ।
ਕਰਦੇ ਹੋ ਜੀ?
ਟਾਇਰਾਂ ਦਾ ਕੰਮ ਜੇ।
ਅੱਛਾ, ਪੈਂਚਰ ਵਗੈਰਾ ਦਾ?
ਹਾਂਜੀ, ਟਾਇਰਾਂ ਦਾ।
ਮਤਲਬ ਜਿਹੜਾ ਪੁਲ ਦੇ ਥੱਲੇ ਉਹਨਾਂ ਨੂੰ ਧੱਕੇਸ਼ਾਹੀ ਕਰ ਰਿਹਾ ਜੀ?
ਧੱਕੇਸ਼ਾਹੀ ਹੈ।
ਗੁੰਡਾਗਰਦੀ ਕੀਤੀ ਜਾ ਰਹੀ ਹੈ।
ਗੁੰਡਾਗਰਦੀ ਹੈ ਕਿ ਹਰ ਕੋਈ ਗਰੀਬ ਆਪਣੀ ਮਿਹਨਤ ਕਰਕੇ ਸਾਰਾ ਆਣ ਕੇ ਇੱਥੇ ਸਵੇਰੇ ਸਫਾਈ ਕਰੀਦੀ, ਝਾੜੂ ਮਾਰੀਦਾ। ਇਹਨਾਂ ਨੇ ਕਦੀ ਇੱਕ ਲਿਫਾਫਾ ਵੀ ਚੁੱਕ ਕੇ ਐ ਨਹੀਂ ਕੀਤਾ।
ਕਹਿਣ ਦਾ ਮਤਲਬ ਤੁਹਾਨੂੰ ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਕਦੀ ਤੰਗ ਨਹੀਂ ਇਹ ਬੰਦਾ ਹੀ ਤੰਗ
ਨਹੀਂ ਕੀਤਾ, ਨਹੀਂ ਕੀਤਾ। ਸਾਨੂੰ 10 ਸਾਲ ਹੋ ਗਏ ਆ, ਕਿਸੇ ਨੇ ਨਹੀਂ ਤੰਗ ਕੀਤਾ।
ਕਿਸੇ ਨੇ ਨਹੀਂ।
ਕਿਸੇ ਨੇ ਨਹੀਂ ਕੀਤਾ, 10 ਸਾਲ ਹੋ ਗਏ ਇੱਥੇ।
ਮਤਲਬ ਇਹ ਬੰਦਾ ਹੈਗਾ, ਇਹਦਾ ਇਸ ਜਗ੍ਹਾ ਤੇ ਕੋਈ ਹੱਕ ਨਹੀਂ ਹੈ।
ਸਰਕਾਰੀ ਜਗ੍ਹਾ ਵਾ, ਪਿਆਰ ਨਾਲ ਵਰਤੀ ਜਾ ਸਕਦੀ ਹੈ, ਧੱਕੇ ਨਾਲ ਨਹੀਂ।
ਸਰਕਾਰੀ ਜਗ੍ਹਾ ਹੈ।
ਇਹ ਧੱਕੇਸ਼ਾਹੀ ਕਰ ਰਿਹਾ ਜੀ?
ਧੱਕੇਸ਼ਾਹੀ।
ਗਰੀਬ ਪਰਿਵਾਰਾਂ ਨਾਲ ਧੱਕੇਸ਼ਾਹੀ ਕੀਤੀ ਜਾ
ਹਾਂਜੀ।
ਮੇਰਾ ਨਾਮ ਅਮਰਦੀਪ ਸਿੰਘ ਜੀ।
ਹਾਂਜੀ, ਕਿੱਥੋਂ, ਕੀ ਮਾਮਲਾ, ਕਿੱਥੇ ਜਗ੍ਹਾ?
ਮੈਂ ਕਰਦਾ ਜੀ ਲੱਕੜ ਦਾ ਕੰਮ।
ਹਾਂਜੀ, ਕਿਹੜੀ ਜਗ੍ਹਾ ਤੇ?
ਆ ਨਾਲ ਹੀ ਆਪਣਾ ਆਰਾ ਜੇ, ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬੰਨੇ।
ਅੱਛਾ ਜੀ।
ਤੇ ਰੋਡ ਤੇ ਆਉਂਦਾ ਮਾਲ, ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਲਵਾਉਂਦਾ ਵਾਂ।
ਹਾਂਜੀ।
ਜਦੋਂ ਡੈਡੀ ਦੇ ਹੋਣ ਤੋਂ 10 ਸਾਲ ਤੋਂ ਪਹਿਲਾਂ, 15 ਸਾਲ ਦਾ ਲੱਥਣ ਦਿਆ ਮਾਲ ਇੱਥੇ ਹੀ।
ਹਾਂਜੀ।
ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਪਾਉਂਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚ ਆ, ਤੇਰਾ ਮਾਲ ਨਹੀਂ ਲੱਗਣ ਦੇਣਾ ਇੱਥੇ।
ਕੌਣ ਕਹਿੰਦਾ ਜੀ?
ਆ ਗੁਰਨਾਮ ਸਿੰਘ ਸੀਮਟਾਂ ਵਾਲਾ। ਹਾਂਜੀ।
ਕੀ ਮੰਗ ਕੀ ਕਰਦੇ?
ਮੰਗ ਇਹੋ ਕਰਦੇ ਆ ਕਿ ਸਾਰੇ ਰੋਟੀ ਖਾਂਦੇ ਆ, ਮੇਰਾ ਰੋਡ ਦੇ ਕਰਕੇ ਆਉਣ ਕਰਕੇ ਮੈਂ ਵੀ ਇੱਥੇ ਸਾਈਡ ਤੇ ਮਾਲ ਲਾਉਂਦਾ ਆਪਣਾ।
ਹਾਂਜੀ।
ਤੇ ਬਸ ਇਹੋ ਕਿ ਮਿਹਨਤ ਕੀਤੀ ਜਾ ਰਹੀ ਹੈ ਤੇ ਉਹਨੂੰ ਮਿਹਨਤ ਨੂੰ ਕਰਨ ਦੇ।
ਤੁਹਾਡੇ ਨਾਲ ਉਹਨਾਂ ਧੱਕੇਸ਼ਾਹੀ ਕੀਤੀ?
ਹਾਂਜੀ, ਅੱਜ ਸਵੇਰੇ ਵੀ ਡਾਂਗ ਲੈ ਕੇ ਪਿਆ।
ਹਾਂ।
ਜਦੋਂ ਮਾਲ ਆਇਆ, ਮੇਰੇ ਲੱਕੜ ਆਏ, ਉਦੋਂ ਡਾਂਗ ਲੈ ਕੇ ਪਿਆ ਏ।
ਅੱਛਾ।
ਅਸੀਂ ਫੇਰ ਨਹੀਂ ਕੋਈ ਕਿਹਾ, ਸਿਆਣਿਆਂ ਕਰਕੇ ਉਹ ਆਂਦੇ ਕਿ ਲੜਨਾ ਨਹੀਂ ਆ, ਆਪਾਂ ਬਹਿ ਕੇ ਗੱਲ ਨਿਬੜੂ ਜੋ ਨਿਬੜਨਾ।
ਅੱਛਾ, ਯਾਨੀ ਲੜਾਈ ਝਗੜੇ ਵੱਲ ਤੁਰਦਾ ਗਾ।
ਤੁਰਦਾ ਤੁਰਦਾ ਉੱਧਰ।
ਨਹੀਂ, ਉਹਨੂੰ ਇਤਰਾਜ਼ ਕੀ ਆ? ਉਹਦੀ ਦੁਕਾਨ ਕਿਤੇ ਆ ਤਾਂ?
ਹਾਂਜੀ ਹਾਂਜੀ, ਮੈਨੂੰ ਪੈਂਦੀ ਵੀ ਗਲੀ ਆ ਪੈਂਦੀ, ਸਾਰਾ ਮਹੱਲੇ ਵਾਲੇ ਸਹਿਮਤ ਆ, ਭਾਵੇਂ ਸਾਰਿਆਂ ਨੂੰ ਪੁੱਛ ਕੇ ਵੇਖ ਲਓ ਇੱਥੇ ਗਏ ਨੇ।
ਧੱਕੇਸ਼ਾਹੀ ਕਰ ਰਿਹਾ ਜੀ?
ਹਾਂਜੀ ਹਾਂਜੀ, ਬਸ ਕਹਿੰਦਾ ਮੈਂ ਇੱਥੇ ਕਿਸੇ ਦਾ ਨਹੀਂ ਲੱਗਣ ਦੇਣਾ, ਮੇਰੀਆਂ ਗੱਡੀਆਂ ਤੇ ਟਰਾਲੀਆਂ ਲੱਗਣਗੀਆਂ ਬਸ ਸਾਹਮਣੇ।
ਹੁਣ ਕੀ ਮੰਗ? ਅੱਛਾ, ਉਹ ਕਹਿੰਦਾ ਮੇਰੀਆਂ ਗੱਡੀਆਂ ਤੇ ਟਰਾਲੀਆਂ ਲੱਗਣਗੀਆਂ, ਹੋਰ ਮੈਂ ਕਿਸੇ ਦੀ ਨਹੀਂ ਲੱਗਣ ਦਿੰਦਾ।
ਟਰਾਲੀਆਂ ਲੱਗਣਗੀਆਂ, ਨਹੀਂ ਲੱਗਣ।
ਨਹੀਂ, ਇਹ ਸਰਕਾਰੀ ਜਗ੍ਹਾ, ਉਹਦੀ ਜਗ੍ਹਾ ਤਾਂ ਹੈ ਨਹੀਂ।
ਹਾਂਜੀ ਹਾਂਜੀ, ਇਹ ਹੁਣ ਸਰਕਾਰ ਹੀ ਵੇਖੇ ਨਾ ਕਿ ਉਹਨਾਂ ਨੇ ਤੇ ਨਹੀਂ ਦਿੱਤੀ ਇਹਨੂੰ ਜਗ੍ਹਾ।
ਉਹਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ।
ਪੂਰੀ ਪੂਰੀ ਗੁੰਡਾਗਰਦੀ।
ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਗਈ?
ਹਾਂਜੀ ਹਾਂਜੀ, ਕੰਪਲੀਟ ਕੀਤੀ।
ਇੱਥੇ ਹੋਰ ਵੀ ਦੁਕਾਨਾਂ ਵਾਲੇ ਹੈਗੇ ਆ, ਰੇਹੜੀਆਂ
ਹਾਂਜੀ ਹਾਂਜੀ, ਸਾਰੇ ਆ ਦੁਕਾਨਾਂ ਵਾਲੇ ਆਏ।
ਹੋਰ ਕਿਸੇ ਨੂੰ ਕੋਈ ਇਤਰਾਜ਼ ਹੈਗਾ ਵਾ?
ਹਾਂਜੀ,
ਰੇਹੜੀਆਂ ਵਾਲੇ ਹੋਰ?
ਹੋਰ ਕਿਸੇ ਨੂੰ ਕੋਈ ਇਤਰਾਜ਼ ਹੈਗਾ ਵਾ?
ਸਾਰਿਆਂ ਨੂੰ ਇਤਰਾਜ਼, ਮਹੱਲੇ ਵਾਲਿਆਂ ਨੂੰ ਜੇ ਇਹ
ਨਹੀਂ, ਇਹ ਇਕੱਲਾ ਤੈਨੂੰ ਰੋਕਦਾ ਕਿ ਹੋਰ ਵੀ ਸਾਰਿਆਂ ਨੂੰ ਰੋਕ?
ਸਾਰਿਆਂ ਨੂੰ ਕਾਰਪੋਰੇਸ਼ਨ ਉਹ ਆਏ, ਇਹਨਾਂ ਦਾ ਸਮਾਨ ਵੀ ਲੈ ਗਏ ਪੈਂਚਰਾਂ ਵਾਲਿਆਂ ਦਾ।
ਅੱਛਾ।
ਚੁੱਕ ਗਏ ਉਹ ਵਿਚਾਰੇ ਸਾਰੇ ਰੋਟੀ ਗਰੀਬ ਬੰਦੇ ਆ, ਰੋਟੀ ਖਾਂਦੇ ਆ ਆਪਣੀ। ਕਿਹੜਾ ਬਾਰ-ਬਾਰ ਜਾਂਦਾ ਰਹੇ। ਮੇਰੀਆਂ ਲੱਕੜਾਂ ਦੋ ਤਿੰਨ ਵਾਰੀ ਇਹਨੇ ਜਗਾਈਆਂ ਕਾਰਪੋਰੇਸ਼ਨ ਨੂੰ ਫੋਨ ਕਰਕੇ, ਫੋਟੋਆਂ ਖਿੱਚ ਕੇ ਪਾ ਦਿੰਦਾ ਜਦੋਂ ਮਾਲ ਆਉਂਦਾ।
ਅੱਛਾ।
ਜਾਣ ਕੇ ਕਰਦਾ ਜੀ?
ਹਾਂਜੀ ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ?
ਨਾ ਨਾ, ਕੋਈ ਰੰਜਿਸ਼ ਨਹੀਂ।
ਦੁਕਾਨ ਦੇ ਸਾਹਮਣੇ ਜਿਹੜੀ ਕਾਰ ਜਗ੍ਹਾ ਹੈਗੀ ਆ, ਉੱਥੇ ਲੋਕਾਂ ਨੇ ਤੁਹਾਡੇ ਵੱਲੋਂ ਇਲਜ਼ਾਮ ਲਾਇਆ, ਕੀ ਸਰ ਸਾਰਾ ਮਾਮਲਾ?
ਕਿਹੜੇ ਲੋਕਾਂ ਨੇ ਇਲਜ਼ਾਮ ਲਾਇਆ ਸਰ?
ਆ ਸਰ, ਜਿਹੜੇ ਟਰਾਲੀਆਂ ਵਗੈਰਾ ਲਾਉਂਦੇ ਸੀ ਲੱਕੜ, ਜਿਹੜੇ ਉੱਥੇ ਬੰਦੇ ਲਾਉਂਦੇ ਟਰਾਲੀਆਂ ਉਹ ਤੇ ਪੈਂਚਰ ਵਗੈਰਾ, ਤੇ ਉਹ ਕਹਿੰਦੇ ਇਹਨਾਂ ਨੂੰ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕਿਹੜੇ ਟਰਾਲੀਆਂ ਲਗਾਉਂਦੇ ਸਰ? ਨਾ, ਬਿਲਕੁਲ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਬਿਲਕੁਲ ਲਿਆਓ, ਮੇਰੇ ਮੂੰਹ ਤੇ ਲਿਆਓ।
ਸਰ, ਉਹਨਾਂ ਵੱਲੋਂ ਕਿਹਾ ਯਾਰ ਕਿ ਕਾਰਪੋਰੇਸ਼ਨ ਨੂੰ ਫੋਟੋਆਂ ਵਗੈਰਾ ਵੀ ਪਾਉਂਦੇ ਆ ਤੇ
ਕਾਰਪੋਰੇਸ਼ਨ ਨੇ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਇੱਥੇ ਸਟਾਈਆਂ ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਜਦੋਂ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ। ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਇੱਥੇ ਪਹਿਲੋਂ, ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨ ਦੂਜਾ ਅਮਲੀ ਉਮਲੀ ਕੋ ਬੰਦੇ ਲੋਹਾ ਵੱਢ ਕੇ ਤੋਂ ਲੈ ਗਏ। ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ। ਇਹ ਲੱਕੜਾਂ ਉੱਥੋਂ ਪਿੱਲਰ ਤੋਂ ਲੈ ਕੇ ਤੋੜ ਜਿੱਥੋਂ ਤੱਕ ਉਹ ਕੁਰਸੀ ਪਈ ਹੋਈ ਆ, ਇੱਥੋਂ ਤੱਕ ਲੱਕੜਾਂ ਲਾਈਆਂ। ਬਲਕਿ ਇਹ ਪੈਂਚਰਾਂ ਵਾਲੇ ਵੀ ਪਰੇਸ਼ਾਨ ਸੀਗੇ ਵੀ ਸਾਡੇ ਗਾਹਕ ਇੱਧਰ ਆਉਂਦੇ ਆ ਤੇ ਪੈਂਚਰਾਂ ਵਾਲੇ ਤੇ ਆਪਾਂ ਸਰ ਮੈਂ ਗੱਡੀਆਂ ਬਿਲਕੁਲ ਸਾਈਡ ਤੇ ਲਾਉਣਾ ਵੀ ਇਹਨਾਂ ਦੇ ਗੱਡੀਆਂ ਚੱਲਦੀਆਂ ਰਹਿਣ, ਆਉਂਦੀਆਂ ਰਹਿਣ ਵੀ ਤੇ ਇਹਨਾਂ ਦਾ ਕੰਮ ਚੱਲਦਾ ਰਹੇ। ਮੈਂ ਤਾਂ ਕੁਛ ਕੀਤਾ ਹੀ ਨਹੀਂ ਪੈਂਚਰਾਂ ਵਾਲਿਆਂ ਨੂੰ। ਹਾਂ, ਆਰੇ ਵਾਲਿਆਂ ਨੂੰ ਜ਼ਰੂਰ ਕਿਹਾ ਵੀ ਉਹਨਾਂ ਲੱਕੜਾਂ ਜ਼ਿਆਦਾ ਅਨਨਸੈਸਰੀ ਲੱਕੜਾਂ ਸਟਾਈਆਂ ਸੀ। ਚਲੋ ਥੋੜ੍ਹੇ ਵਾਲੇ ਲੱਕੜਾਂ ਨਾਲ ਪਿੱਲਰ ਦੇ ਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ ਸੀ। ਇਹਨਾਂ ਤੋੜ ਅੱਗੇ ਤੱਕ ਲੱਕੜਾਂ ਸਟਾਈਆਂ, ਜਾ ਕੇ ਕੋਈ ਗੱਡੀ ਲੱਗਣ ਦੀ ਜਗ੍ਹਾ ਹੀ ਨਹੀਂ ਰਹਿੰਦੀ। ਇਸ ਕਰਕੇ ਆਪਾਂ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਇਹਨਾਂ ਦੇ ਨਾਲ ਬੰਦੇ ਸਾਰੇ ਬਾਹਰ ਦੇ, ਮੁਹੱਲੇ ਦਾ ਕੋਈ ਵੀ ਬੰਦਾ ਮੈਨੂੰ ਕਹਿ ਦੇਵੇ ਆ ਕੇ ਵੀ ਕਿਸੇ ਨੂੰ ਪਰੇਸ਼ਾਨ ਕਰਦੇ ਆ, ਪੈਂਚਰਾਂ ਵਾਲੇ ਮੈਨੂੰ ਆ ਕੇ ਮੂੰਹ ਤੇ ਕਹਿ ਦੇਣ ਵੀ ਅਸੀਂ ਪਰੇਸ਼ਾਨ ਕਰਦੇ ਆ, ਜਾਂ ਉਹਨਾਂ ਦੀਆਂ ਫੋਟੋਆਂ ਪਾਈਆਂ ਨੇ ਅੱਜ ਤੱਕ, ਕੋਈ ਪ੍ਰੂਵ ਕਰ ਦੇਵੇ ਤੇ ਜਿਸ ਤਰ੍ਹਾਂ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ।
ਨਹੀਂ, ਪੰਚਰਾਂ ਵਾਲਾ ਕਹਿੰਦਾ ਜੀ, ਕਹਿੰਦਾ ਮੇਰਾ ਵੀ ਸਮਾਨ ਚੁਕਾ ਤਾ।
ਨਾ, ਸਮਾਨ ਚੁੱਕਿਆ। ਜਦੋਂ ਕਾਰਪੋਰੇਸ਼ਨ ਵਾਲੇ ਸਰ ਆਉਂਦੇ ਆ, ਉਹ ਇੱਕ ਵਾਰੀ ਸਾਰੀ ਸਫਾਈ ਕਰਦੇ ਆ। ਉਹ ਪਰੇ ਜਗਦੇਵ ਸਿੰਘ ਆਰੇ ਵਾਲਾ ਹੈ, ਉਹਦੇ ਨਾਲ ਸਾਡਾ ਕੋਈ ਕਨੈਕਸ਼ਨ ਹੈ, ਉਹ ਪਰੇ ਦੂਰ ਹੈ। ਉਹਨਾਂ ਦੇ ਵੀ ਲੱਕੜਾਂ ਚੁੱਕ ਕੇ ਲੈ ਗਏ, ਉਹਨਾਂ ਦੇ ਕੋਲ ਲੱਕੜਾਂ ਚੁੱਕ ਕੇ ਲੈ ਗਏ, ਕਿਉਂਕਿ ਜਦੋਂ ਕਾਰਪੋਰੇਸ਼ਨ ਵਾਲੇ ਆਉਂਦੇ ਉਹਨਾਂ ਨੂੰ ਸਾਰੀ ਇੱਕ ਵਾਰੀ ਕਰਨੀ ਤੋਂ ਪਿੱਛੋਂ ਕਰਦੇ ਆਏ ਸਫਾਈ ਸਾਰੀ, ਉਹ ਪਿੱਛੋਂ ਬਟਾਲਾ ਰੋਡ ਤੋਂ ਹੀ ਸਫਾਈ ਕਰਦੇ ਆ ਰਹੇ।
ਉਹ ਕਹਿੰਦੇ ਸਿਰਫ ਇਹਨਾਂ ਨੂੰ ਪ੍ਰੋਬਲਮ ਹੈ, ਹੋਰ ਕਿਸੇ ਨੂੰ ਨਹੀਂ ਪ੍ਰੋਬਲਮ ਨਹੀਂ, ਇਹੀ
ਨਹੀਂ, ਹੋਰ ਕੀ ਸਾਡੀ ਦੁਕਾਨ ਦੇ ਸਾਹਮਣੇ ਤਾਂ ਸਾਨੂੰ ਪ੍ਰੋਬਲਮ ਹੋਣੀ ਹੈ, ਅਸੀਂ ਗੱਡੀਆਂ ਦੇ ਸਾਹਮਣੇ ਲਾਣੇ ਹੋਰ ਉਹਨਾਂ ਪਈ।
ਹਾਂਜੀ, ਉਹ ਕਹਿੰਦੇ ਆਪਣੀਆਂ ਗੱਡੀਆਂ ਲਾਉਂਦੇ ਤਾਂ ਇਹਨਾਂ ਨੂੰ ਪਰੇਸ਼ਾਨੀ ਹੁੰਦੀ, ਤਾਂ ਤੁਹਾਨੂੰ ਤੰਗ।
ਹਾਂ, ਗੱਡੀਆਂ ਅਸੀਂ ਲਾਉਂਦੇ, ਸਾਨੂੰ ਪਰੇਸ਼ਾਨੀ ਹੁੰਦੀ, ਸਾਡੇ ਕਸਟਮਰ ਆਉਂਦੇ ਸਾਨੂੰ ਪਰੇਸ਼ਾਨੀ ਹੁੰਦੀ ਹੈ, ਕਸਟਮਰ ਲਾਉਣ ਵਾਸਤੇ ਜਗ੍ਹਾ ਹੀ ਨਹੀਂ ਹੁੰਦੀ।
ਅਸੀਂ ਕਿੱਥੇ ਲਾਈਏ ਗੱਡੀਆਂ ਦੱਸੋ, ਜਦੋਂ ਕਿ ਕਾਰਪੋਰੇਸ਼ਨ ਨੇ ਜਗ੍ਹਾ ਬਣਾਈ ਹੋਈ ਹੈ ਪਾਰਕਿੰਗ ਵਾਸਤੇ, ਨਾ ਕਿ ਲੱਕੜਾਂ ਸਟਾਉਣ ਵਾਸਤੇ।
ਉਹ ਕਹਿੰਦੇ ਸੀ ਗਰੀਬ ਵਰਗ ਹੈਗੇ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕੀ ਕੀ ਕੀ
ਗਰੀਬ ਪਰਿਵਾਰ ਦੇ ਕੰਮ ਕਰਦੇ ਆ ਤੇ ਸਾਨੂੰ ਤੰਗ ਪਰੇਸ਼ਾਨ ਉਹ ਜਿਹੜੇ
ਕਿਹੜੇ ਗਰੀਬ ਪਰਿਵਾਰ ਦੇ ਆ? ਉਹ ਗਰੀਬ ਪਰਿਵਾਰ, ਉਹ ਤਾਂ ਮੈਨੂੰ ਕਹਿੰਦੇ ਤੁਹਾਡੀ ਗੱਡੀਆਂ ਭੰਨ ਦੇਣੀਆਂ। ਗਰੀਬ ਪਰਿਵਾਰ ਦਾ ਬੰਦਾ ਇਹੋ ਜਿਹਾ ਕਿੰਨਾ ਕਰਦਾ? ਔਰ ਇੱਥੇ ਬੰਦੇ ਪਰੇ ਦੇ ਵਿੱਚ ਬੰਦਾ ਗੱਲ ਕਰਕੇ, ਇੱਥੇ ਭੋਲੇ ਸ਼ਾਹ ਜੀ ਹੈਗੇ ਨੇ ਪ੍ਰਧਾਨ, ਉਹਨਾਂ ਦੇ ਨਾਲ ਗੱਲ ਕਰਕੇ ਵੀ ਠੀਕ ਹੈ, ਮੈਂ ਲੱਕੜਾਂ ਪਰੇ ਪਰੇ ਪਿੱਲਰ ਦੇ ਲਾਗੇ ਸਟਾਵਾਂਗਾ, ਫਿਰ ਮੁੱਕਰ ਗਿਆ ਗੱਲ ਤੋਂ, ਫਿਰ ਅੱਗੇ ਤੋੜ ਲੱਕੜਾਂ ਸਟਾਤੀਆਂ ਜਾ ਕੇ, ਸਾਡੀ ਗੱਡੀ ਲੱਗਣ ਜਗ੍ਹਾ ਨਹੀਂ ਹੈਗੀ। ਬੇਸ਼ੱਕ ਭੋਲਾ ਸ਼ਾਹ ਇਸ ਚੀਜ਼ ਦਾ ਗਵਾਹ ਹੈ, ਭੋਲਾ ਪ੍ਰਧਾਨ ਜ਼ਿੰਮੇਵਾਰ ਇੱਥੋਂ ਦਾ, ਉਹਨੂੰ ਪੁੱਛ ਲਓ, ਬੇਸ਼ੱਕ ਭੋਲੇ ਸ਼ਾਹ ਨੂੰ ਪੁੱਛ ਲਓ ਵੀ ਮੈਂ ਪਰੇ ਤੇ ਗੱਲਾਂ ਕਰਕੇ, ਇੱਥੇ ਬਿੱਟੂ ਪ੍ਰਧਾਨ ਨਹੀਂ, ਹੋਰ ਪ੍ਰਧਾਨ ਜੀ ਮੋਦਵਾਰ ਬੰਦਿਆਂ ਦੇ ਵਿੱਚ ਬੰਦਾ ਗੱਲ ਕਰਕੇ ਮੁੱਕਰ ਗਿਆ ਵੀ ਮੈਂ ਨਹੀਂ ਠੀਕ, ਮੈਂ ਤੇ ਲੱਕੜਾਂ ਸਟਾਉਣੀ ਸਟਾਉਣੀ, ਜੋ ਮਚਾਕ ਕਰ ਲੈ, ਜੋ ਕਰ ਲਈ, ਜਾਂ ਪੁਲਿਸ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਜੋ ਮਰਜ਼ੀ ਕਰ ਲਾ।
ਉਹ ਇੱਥੇ ਆ ਪੁਲ ਦੇ ਥੱਲੇ ਹੀ ਆ ਕੋਈ ਵਹੀਕਲ ਵੂਕਲ ਲਾਉਣ ਦਾ ਵਾ।
ਹਾਂਜੀ, ਹੁਣ ਤੁਸੀਂ ਮੌਕੇ ਤੇ ਆਏ ਹੋ, ਕੀ ਕੀ ਕਹਿੰਦੇ ਹੋ?
ਤੇ ਉਹ ਮੌਕੇ ਦੇ ਨਾਲ ਟਾਈਮ ਦਿੱਤਾ 4 ਵਜੇ ਦਾ।
ਸਰ, ਉਹਨਾਂ ਵੱਲੋਂ ਕਿਹਾ ਜਿਹੜੇ ਸਾਨੂੰ ਜਿਹੜਾ ਦੁਕਾਨਦਾਰ ਉਹ ਤੰਗ ਪਰੇਸ਼ਾਨ ਕਰ ਰਿਹਾ, ਗੁੰਡਾਗਰਦੀ ਕਰਦਾ ਵਾ ਸਾਡੇ ਕਾਰਪੋਰੇਸ਼ਨ ਨੂੰ ਕਹਿ।
ਉਹ ਸਾਡੇ ਕੋਲ ਕੋਈ ਕੰਪਲੇਂਟ ਇਹਨਾਂ ਦਿੱਤੀ ਆ, ਉਹਨਾਂ ਦੀ ਆਊ ਜਿਹੜੀ ਜਿੰਨਾ ਦੀ ਆਊ ਕੋਈ ਕਾਰਵਾਈ ਕਰ ਦਾਂਗੇ।
ਠੀਕ।